ਨਮਸਕਾਰ, sachkahoon Punjabi newsbulletin ਵਿੱਚ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਨਜ਼ਰ ਪਾਉਂਦੇ ਹਾਂ ਦੇਸ਼ ਦੁਨੀਆ ਦੀ ਟੌਪ ਦਸ ਖਬਰਾਂ ਤੇ। ਦਿੱਲੀ ਦੇ Keshopur Mandi ਦੇ ਨਜ਼ਦੀਕ ਜਲ ਬੋਰਡ ਦੇ ਵਾਟਰ ਟ੍ਰੀਟਮੈਂਟ ਪਲਾਂਟ ਵਿੱਚ ਇੱਕ ਨੌਜਵਾਨ Borewell 'ਚ ਜਾ ਡਿੱਗਿਆ। Borewell ਦੀ ਗਹਿਰਾਈ ਚਾਲੀ ਤੋਂ ਸੱਠ ਫੀਟ ਦੱਸੀ ਜਾ ਰਹੀ ਹੈ। ਐਨਡੀਆਰਐਫ, ਦਿੱਲੀ ਪੁਲਿਸ ਅਤੇ ਫਾਇਰ ਸਰਵਿਸ ਦੀ ਟੀਮ ਦੇ ਨਾਲ-ਨਾਲ Shah Satnam ji Green S Welfare Force Wing ਨੇ ਵੀ ਰੈਸਕਿਊ ਆਪਰੇਸ਼ਨ ਵਿੱਚ ਸੰਭਾਲ ਰੱਖਿਆ ਮੋਰਚਾ। ਦੱਸਿਆ ਗਿਆ ਹੈ ਕਿ Borewell ਵਿੱਚ ਛੋਟਾ ਬੱਚਾ ਨਹੀਂ, ਸਗੋਂ ਵੀਹ ਸਾਲ ਦਾ ਨੌਜਵਾਨ ਥੱਲੇ ਡਿੱਗਿਆ। ਤ੍ਰਿਣਮੂਲ congress ਨੇ ਪੱਛਮੀ ਬੰਗਾਲ ਦੀ ਬਿਆਲੀ ਲੋਕ ਸਭਾ ਸੀਟਾਂ ਤੇ ਆਪਣੇ ਕੈਂਡੀਡੇਟਸ ਦਾ ਕੀਤਾ ਐਲਾਨ। ਪਾਰਟੀ ਨੇ ਬਹਿਰਾਮਪੁਰ ਸੀਟ ਤੋਂ congress ਸਾਂਸਦ ਅਧੀਰ ਰੰਜਨ ਚੌਧਰੀ ਦੇ ਖਿਲਾਫ ਕ੍ਰਿਕਟਰ ਯੂਸੁਫ ਪਠਾਨ ਨੂੰ ਉਤਾਰਿਆ। ਇਸ ਤੋਂ ਇਲਾਵਾ ਆਸਨਸੋਲ ਤੋਂ ਅਭਿਨੇਤਾ ਸ਼ਤਰੂ ਸਿਨਹਾ ਅਤੇ ਦੁਰਗਾਪੁਰ ਤੋਂ ਸਾਬਕਾ ਕ੍ਰਿਕਟਰ ਕੀਰਤੀ ਆਜ਼ਾਦ ਨੂੰ ਉਤਾਰਿਆ ਗਿਆ। ਟੀਐਮਸੀ ਨੇ ਬਸ਼ੀਰਹਾਟ ਲੋਕ ਸਭਾ ਸੀਟ ਤੋਂ ਐਕਟਰੈਸ ਨੁਸਰਤ ਜਹਾਂ ਦਾ ਕੱਟਿਆ ਟਿਕਟ। ਲੋਕ ਸਭਾ ਚੋਣਾਂ ਤੋਂ ਪਹਿਲਾਂ ਰਾਜਸਥਾਨ congress ਦੇ ਕਈ ਦਿੱਗਜ ਆਗੂਆਂ ਨੇ ਭਾਜਪਾ ਜੁਆਇਨ ਕਰ ਲਈ। ਪ੍ਰਦੇਸ਼ ਭਾਜਪਾ ਦਫ਼ਤਰ ਵਿੱਚ ਹੋਏ ਪ੍ਰੋਗਰਾਮ ਵਿੱਚ ਮੁੱਖ ਮੰਤਰੀ bhajan lal sharma ਅਤੇ ਸੂਬਾ ਸਕੱਤਰ ਸੀਪੀ ਜੋਸ਼ੀ ਦੀ ਮੌਜੂਦਗੀ ਵਿੱਚ ਦੋ ਸਾਬਕਾ ਮੰਤਰੀਆਂ ਸਮੇਤ ਅੱਧਾ ਦਰਜਨ ਤੋਂ ਵੱਧ ਬੀਜੇਪੀ ਵਿੱਚ ਆਗੂ ਹੋਏ ਸ਼ਾਮਿਲ। ਇਹਨਾਂ ਵਿੱਚ ਗਹਿਲੋਤ ਦੇ ਕਰੀਬੀ ਅਤੇ ਸਾਬਕਾ ਖੇਤੀਬਾੜੀ ਮੰਤਰੀ ਲਾਲ ਚੰਦ ਕਟਾਰੀਆ, ਸਾਬਕਾ ਗ੍ਰਹਿ ਰਾਜ ਮੰਤਰੀ ਰਾਜਿੰਦਰ ਯਾਦਵ ਵੀ ਹਨ ਸ਼ਾਮਲ। ਪ੍ਰਧਾਨ ਮੰਤਰੀ narendra modi ਦਾ ਅੱਜ ਯੂਪੀ ਵਿੱਚ ਦੂਸਰਾ ਦਿਨ। ਐਤਵਾਰ ਨੂੰ ਆਜਮਗੜ੍ਹ ਵਿੱਚ ਪ੍ਰਧਾਨ ਮੰਤਰੀ ਮੋਦੀ ਨੇ ਦੇਸ਼ ਭਰ ਦੇ ਪੰਦਰਾਂ ਏਅਰਪੋਰਟ ਦਾ ਕੀਤਾ ਉਦਘਾਟਨ। ਇਸ ਦਰਮਿਆਨ ਪ੍ਰਧਾਨ ਮੰਤਰੀ ਮੋਦੀ ਨੇ ਕਿਹਾ ਕਿ ਮੈਂ ਦੂਜੀ ਮਿੱਟੀ ਦਾ ਬਣਿਆ ਹਾਂ, ਕਿਉਂਕਿ ਪਹਿਲਾਂ ਚੋਣਾਂ ਦੇ ਮੌਸਮ ਵਿੱਚ ਆਗੂ ਪੱਥਰ ਲਗਾ ਦਿੰਦੇ ਸਨ, ਫਿਰ ਪੱਥਰ ਵੀ ਗਾਇਬ ਅਤੇ ਆਗੂ ਵੀ ਗਾਇਬ ਹੋ ਜਾਂਦੇ ਸਨ। ਉਹਨਾਂ ਨੇ ਕਿਹਾ ਕਿ ਦੋ ਹਜ਼ਾਰ ਸੰਤਾਲੀ ਤੱਕ ਦੇਸ਼ ਨੂੰ ਵਿਕਸਿਤ ਭਾਰਤ ਬਣਾਉਣ ਦੇ ਲਈ ਹੋਰ ਤੇਜ਼ ਗਤੀ ਨਾਲ ਕਰਾਂਗਾ ਕੰਮ। ਹਰਿਆਣਾ ਦੇ ਸੋਨੀਪਤ ਵਿੱਚ ਸ਼ਰਾਬ ਕਾਰੋਬਾਰੀ ਦੀ ਗੋਲੀਆਂ ਮਾਰ ਕੇ ਹੱਤਿਆ ਕਰ ਦਿੱਤੀ ਗਈ। ਮੁਰਥਲ ਦੇ ਗੁਲਸ਼ਨ ਢਾਬੇ ਤੇ ਬਦਮਾਸ਼ਾਂ ਨੇ ਕਰੀਬ ਤੀਹ ਰਾਊਂਡ ਫਾਇਰਿੰਗ ਕੀਤੀ, ਜਿਸ ਵਿੱਚ ਉਹਨਾਂ ਦੀ ਮੌਕੇ ਤੇ ਹੀ ਮੌਤ ਹੋ ਗਈ। ਘਟਨਾ ਦੇ ਬਾਅਦ ਬਦਮਾਸ਼ ਮੌਕੇ ਤੋਂ ਫਰਾਰ ਹੋ ਗਏ। ਮ੍ਰਿਤਕ ਦੀ ਪਹਿਚਾਣ ਗੋਹਾਣਾ ਖੇਤਰ ਦੇ ਸਰਗਥਲ ਪਿੰਡ ਦੇ ਰਹਿਣ ਵਾਲੇ ਸੁੰਦਰ ਸਿੰਘ ਮਲਿਕ ਸੁੰਦਰਾ ਦੇ ਰੂਪ ਵਿੱਚ ਹੋਈ। ਦੱਸਿਆ ਜਾ ਰਿਹਾ ਕਿ ਮ੍ਰਿਤਕ ਨੀਤੂ ਡਾਬੋਡੀਆ ਗੈਂਗ ਦਾ ਸੀ ਸ਼ਾਰਪ ਸ਼ੂਟਰ। ਪੰਜਾਬ ਦੇ ਸਾਬਕਾ ਵਿੱਤ ਮੰਤਰੀ manpreet badal ਦੀ ਅਚਾਨਕ ਵਿਗੜੀ ਤਬੀਅਤ, ਉਹਨਾਂ ਨੂੰ ਤੁਰੰਤ ਬਠਿੰਡਾ ਦੇ ਜਿੰਦਲ ਹਸਪਤਾਲ ਵਿੱਚ ਕਰਵਾਇਆ ਗਿਆ ਭਰਤੀ। ਜਾਣਕਾਰੀ ਮੁਤਾਬਿਕ ਦੱਸਿਆ ਜਾ ਰਿਹਾ ਕਿ manpreet badal ਨੂੰ ਹਾਰਟ ਅਟੈਕ ਆਇਆ। ਫਿਲਹਾਲ ਉਹਨਾਂ ਦੀ ਹਾਲਤ ਠੀਕ ਦੱਸੀ ਜਾ ਰਹੀ ਹੈ। ਜਿਵੇਂ ਹੀ manpreet badal ਦੇ ਹਾਰਟ ਅਟੈਕ ਦੀ ਖਬਰ ਉਹਨਾਂ ਦੇ ਸਮਰਥਕਾਂ ਵਿੱਚ ਫੈਲੀ ਤਾਂ ਉਹਨਾਂ ਦਾ ਹਾਲ ਜਾਣਨ ਦੇ ਲਈ ਨਿਵਾਸ ਸਥਾਨ ਤੇ ਸਮਰਥਕ ਇਕੱਠਾ ਹੋਣੇ ਹੋਏ ਸ਼ੁਰੂ।
ਹਰਿਆਣਾ ਵਿੱਚ ਹਿਸਾਰ ਤੋਂ ਮੈਂਬਰ ਆਫ ਪਾਰਲੀਮੈਂਟ brijendra singh ਦੇ ਭਾਰਤੀ ਜਨਤਾ ਪਾਰਟੀ ਛੱਡਣ ਤੇ ਮਚਿਆ ਸਿਆਸੀ ਬਵਾਲ। ਲੋਕ ਸਭਾ ਚੋਣ ਤੋਂ ਠੀਕ ਪਹਿਲਾਂ ਉਹਨਾਂ ਦੇ ਅਸਤੀਫੇ ਨੂੰ ਲੈ ਕੇ ਸਿਆਸੀ ਗਲਿਆਰਿਆਂ ਵਿੱਚ ਮਾਇਨੇ ਲਗਾਏ ਜਾ ਰਹੇ। ਅਸਤੀਫੇ ਦੇ ਬਾਅਦ ਉਹਨਾਂ ਨੇ ਆਪਣੇ ਬਿਆਨਾਂ ਤੋਂ ਭਾਜਪਾ ਨੂੰ ਸਿੱਧੇ-ਸਿੱਧੇ ਕਟਘਰੇ ਵਿੱਚ ਖੜਾ ਕੀਤਾ। ਅਸਤੀਫੇ ਦੇ ਬਾਅਦ ਅੱਜ ਦਿੱਲੀ congress ਦਫ਼ਤਰ ਦੇ ਵਿੱਚ congress ਅਧਿਅਕਸ਼ ਮੱਲਿਕਾਰਜੁਨ ਦੀ ਮੌਜੂਦਗੀ ਵਿੱਚ ਉਹਨਾਂ ਨੇ congress ਕੀਤੀ ਜੁਆਇਨ। ਹਰਿਆਣਾ ਦੇ ਕਰਨਾਲ ਦੇ ਪਿੰਡ ਰੰਬਾ ਸਥਿਤ ਪੱਛਮੀ ਯਮੁਨਾ ਨਹਿਰ ਵਿੱਚ ਗੋਵੰਸ਼ ਦੇ ਪੰਜ ਸਿਰ ਮਿਲਣ ਦੇ ਨਾਲ ਮਚਿਆ ਹੜਕੰਪ। ਦੁਪਹਿਰ ਨੂੰ ਜਦ ਨਹਿਰ ਦੀ ਪਟਰੀ ਤੇ ਗੁਜ਼ਰ ਰਹੇ ਲੋਕਾਂ ਨੇ ਜਦੋਂ ਕੁੱਤਿਆਂ ਦਾ ਝੁੰਡ ਦੇਖਿਆ ਤਾਂ ਉੱਥੇ ਗੋਵੰਸ਼ ਦੇ ਸਿਰ ਪਏ ਹੋਏ ਸਨ। ਕੁੱਤੇ ਉਸ ਨੂੰ ਖਾ ਰਹੇ ਸਨ, ਜਿਸ ਨੂੰ ਦੇਖ ਕੇ ਸਾਰੇ ਦੰਗ ਰਹਿ ਗਏ। ਬਾਅਦ ਵਿੱਚ ਮਾਮਲੇ ਦੀ ਸੂਚਨਾ ਸਦਰ ਥਾਣਾ ਪੁਲਿਸ ਨੂੰ ਦਿੱਤੀ ਗਈ। ਸੂਚਨਾ ਮਿਲਦੇ ਹੀ ਬਜਰੰਗ ਦਲ ਦੇ ਮੈਂਬਰ ਵੀ ਪੁਲਿਸ ਦੇ ਨਾਲ ਮੌਕੇ ਤੇ ਪਹੁੰਚੇ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਅਤੇ ਐਸਕੇਐਮ ਨਾਨ ਪੋਲੀਟੀਕਲ ਦੇ ਸੱਦੇ ਤੇ ਕਿਸਾਨ, ਮਹਿਲਾਵਾਂ ਅਤੇ ਬੱਚੇ ਅੱਜ ਮਾਨਾਵਾਲਾ ਰੇਲ ਟਰੈਕ ਤੇ ਬੈਠ ਗਏ। ਕਿਸਾਨਾਂ ਤਰਫੋਂ ਅੱਜ ਬਾਰਾਂ ਤੋਂ ਚਾਰ ਵਜੇ ਤੱਕ rail roko andolan ਕੀਤਾ ਗਿਆ। ਕਿਸਾਨ ਆਗੂ ਸਰਵਣ ਸਿੰਘ ਪੰਧੇਰ ਨੇ ਕਿਹਾ ਕਿ ਇਹ ਅੰਦੋਲਨ ਕੇਵਲ ਪੰਜਾਬ ਦਾ ਦੱਸਿਆ ਜਾ ਰਿਹਾ ਹੈ। ਹਰਿਆਣਾ ਵਿੱਚ ਕਿਸਾਨ ਆਗੂਆਂ ਨੂੰ ਬੰਦੀ ਬਣਾਇਆ ਗਿਆ, ਇਸ ਨੂੰ ਅਸੀਂ ਨਹੀਂ ਕਰਾਂਗੇ ਬਰਦਾਸ਼ਤ। ਮੁੱਲਾਂਪੁਰ ਕ੍ਰਿਕਟ ਸਟੇਡੀਅਮ ਵਿੱਚ ਤੇਈ ਮਾਰਚ ਨੂੰ ਪੰਜਾਬ ਕਿੰਗਜ਼ ਅਤੇ ਦਿੱਲੀ ਕੈਪੀਟਲ ਦੇ ਵਿੱਚ ਆਈਪੀਐਲ ਖੇਡਿਆ ਜਾਵੇਗਾ ਮੈਚ। ਇੱਕ ਹੋਰ ਜਿੱਥੇ ਮੈਚ ਦੀ ਤਿਆਰੀ ਸ਼ੁਰੂ ਕੀਤੀ ਗਈ ਹੈ, ਉੱਥੇ ਟਿਕਟਾਂ ਦੀ ਆਨਲਾਈਨ ਵਿਕਰੀ ਵੀ ਸ਼ੁਰੂ ਕੀਤੀ ਗਈ ਹੈ। ਮੈਚ ਨੂੰ ਲੈ ਕੇ ਕ੍ਰਿਕਟਰ ਪ੍ਰੇਮੀਆਂ ਦੇ ਵਿੱਚ ਜ਼ਬਰਦਸਤ ਉਤਸ਼ਾਹ ਪਾਇਆ ਜਾ ਰਿਹਾ। ਪੰਜਾਬ ਕਿੰਗਜ਼ ਫਰੈਂਚਾਈਜ਼ੀ ਦੀ ਤਰਫੋਂ ਟਿਕਟਾਂ ਦੇ ਟਿਕਟਾਂ ਦੀਆਂ ਕੀਮਤਾਂ ਦਾ ਵੀ ਕੀਤਾ ਗਿਆ ਐਲਾਨ। ਜ਼ਿਲ੍ਹਾ ਪ੍ਰਸ਼ਾਸਨ ਦੁਆਰਾ ਸੁਰੱਖਿਆ ਦੇ ਕੀਤੇ ਜਾਣਗੇ ਵਿਸ਼ੇਸ਼ ਪ੍ਰਬੰਧ। ਫਿਲਹਾਲ ਇਸ newsbulletin ਵਿੱਚ ਇੰਨਾ ਹੀ। ਜ਼ਿਆਦਾ ਖਬਰਾਂ ਦੇਖਣ ਲਈ YouTube ਤੇ ਟਾਈਪ ਕਰੋ sachkahoon Punjabi ਚੈਨਲ। ਦੇਸ਼ ਦੁਨੀਆ ਦੀ ਤਮਾਮ ਖਬਰਾਂ ਨਾਲ ਜੁੜੇ ਰਹਿਣ ਲਈ ਸਬਸਕ੍ਰਾਈਬ ਕਰੋ YouTube ਤੇ sachkahoon Punjabi ਚੈਨਲ। ਇਸ ਦੇ ਨਾਲ ਹੀ ਬੈਲ ਆਈਕਨ ਦੱਬ ਕੇ ਪਾਓ ਲੇਟੈਸਟ ਅਪਡੇਟ ਸਭ ਤੋਂ ਪਹਿਲਾਂ।